ਕਦੇ ਵੀ ਕਿਸੇ ਦੀ ਜ਼ਿੰਦਗੀ ਨੂੰ ਉਸਦੇ ਰਹਿਣ ਸਹਿਣ, ਉੱਠਣ ਬੈਠਣ, ਖਾਣ ਪੀਣ, ਪਹਿਨਣ ਤੋਂ ਅੰਦਾਜ਼ੇ ਨਹੀਂ ਲਗਾਉਣੇ ਚਾਹੀਦੇ, ਕਿਉਂਕਿ ਜੋ ਦਿਖਦਾ ਹੈ ਉਹ ਹੁੰਦਾ ਨਹੀਂ। ਇਹ ਤਾਂ ਅੱਜ ਦੇ ਟਾਈਮ ਵਿੱਚ ਬਹੁਤ ਜ਼ਾਹਰ ਜਿਹੀ ਗੱਲ ਹੈ। ਲੋਕੀਂ socialਮੀਡਿਆ ਤੇ ਜੋ ਪੋਸਟ ਕਰਦੇ ਨੇ, ਅਸਲ ਜ਼ਿੰਦਗੀ ਵਿੱਚ ਬਿਲਕੁਲ ਵੀ ਉੱਦਾਂ ਦੇ ਨਹੀਂ ਹੁੰਦੇ। ਮਾਂ ਨੇ ਇੱਕ ਬੜੀ ਸੋਹਣੀ ਕਹਾਣੀ ਸੁਣਾਈ, ਜੋ ਕਿ ਮੈਂ ਆਪ ਸਭ ਨਾਲ ਸਾਂਝੀ ਕਰਨਾ ਚਾਹ ਰਹੀ ਹਾਂ। ਇੱਕ ਵਾਰ ਇੱਕ ਬੱਸ ਵਿੱਚ ਬਹੁਤ ਸਾਰੇ ਯਾਤਰੀ ਸਫ਼ਰ ਕਰ ਰਹੇ ਸੀ। ਪਹਾੜੀ ਰਸਤਾ ਸੀ। ਸਭ ਕੁਝ ਠੀਕ ਚੱਲ ਰਿਹਾ ਸੀ ਕਿ ਅਚਾਨਕ ਬੱਦਲ ਆ ਗਏ, ਗਰਜਣ ਲੱਗੇ, ਬਿਜਲੀ ਚਮਕਣ ਲੱਗੀ। ਇੱਕ ਦੋ ਥਾਵਾਂ ਤੇ ਬਿਜਲੀ ਗਿਰੀ ਵੀ। ਉਸ ਬੱਸ ਵਿੱਚ ਬੈਠੇ ਇੱਕ ਗਿਆਨੀ ਬੰਦੇ ਨੇ ਕਿਹਾ ਕਿ ਜਿਹੜਾ ਬੰਦਾ ਬਹੁਤ ਨੈਗੇਟਿਵ ਹੈ, ਗਲਤ ਸੋਚ ਜਾਂ ਗਲਤ ਧਾਰਨਾ ਵਾਲਾ ਹੈ, ਉਹਦੇ ਕਰਕੇ ਹੀ ਬਿਜਲੀ ਗਿਰੇਗੀ। ਹੁਣ ਇਹ ਦੇਖਣਾ ਹੈ ਕਿ ਆਪਣੇ ਵਿੱਚੋਂ ਉਹ ਬੰਦਾ ਹੈ ਕੌਣ, ਤਾਂ ਕਿ ਉਸਨੂੰ ਬੱਸ ਚੋਂ ਕੱਢ ਦਿੱਤਾ ਜਾਵੇ ਤੇ ਬਾਕੀ ਯਾਤਰੀ ਬਚ ਜਾਣ। ਉਹਦੇ ਕੀਤੇ ਦੀ ਸਜ਼ਾ ਕਿਤੇ ਬਾਕੀ ਯਾਤਰੀਆਂ ਨੂੰ ਨਾ ਮਿਲ ਜਾਵੇ। ਉਹਨਾਂ ਸਾਰਿਆਂ ਨੇ ਫੈਸਲਾ ਕੀਤਾ ਕਿ ਸਾਰੇ ਯਾਤਰੀ ਵਾਰੀ-ਵਾਰੀ ਬੱਸ ਵਿੱਚੋਂ ਉਤਰਨਗੇ ਤੇ ਸਾਹਮਣੇ ਜੋ ਦਰਖਤ ਹੈ ਉਹਨੂੰ ਹੱਥ ਲਾ ਕੇ ਮੁੜਨਗੇ। ਜਿਹੜਾ ਕੋਈ ਦਿਲ 'ਚ ਖੋਟ ਲੈ ਕੇ ਬੈਠਾ ਹੋਇਆ ਕੋਈ ਪਾਪੀ ਇਨਸਾਨ ਹੋਇਆ ਤੇ ਬਿਜਲੀ ਉਹਦੇ ਉੱਤੇ ਗਿਰ ਜਾਏਗੀ। ਸਾਰਿਆਂ ਨੇ ਗੱਲ ਮੰਨ ਲਈ। ਵਾਰੀ-ਵਾਰੀ ਉਤਰਨ ਲੱਗੇ, ਦਰਖਤ ਨੂੰ ਹੱਥ ਲਗਾ ਕੇ ਮੁੜਨ ਲੱਗੇ। ਲਗਭਗ ਸਾਰੇ ਹੀ ਯਾਤਰੀ ਹੱਥ ਲਗਾ ਕੇ ਮੁੜ ਆਏ, ਸਿਰਫ ਇੱਕ ਬਚਿਆ। ਉਸ ਇੱਕ ਯਾਤਰੀ ਵੱਲ ਸਾਰਿਆਂ ਦਾ ਧਿਆਨ ਸੀ ਤੇ ਸਾਰੇ ਉਸਨੂੰ ਇਸ ਨਜ਼ਰ ਨਾਲ ਦੇਖ ਰਹੇ ਸੀ ਕਿ ਜਿਵੇਂ ਉਹ ਕੋਈ ਗੁਨਾਹਗਾਰ ਹੋਵੇ। ਸਭ ਦਾ ਯਕੀਨ ਸੀ ਕਿ ਇਹੀ ਉਹ ਪਾਪੀ ਇਨਸਾਨ ਹੈ, ਇਹੀ ਉਹ ਨੈਗੇਟਿਵ ਇਨਸਾਨ ਹੈ ਜੋ ਗਲਤ ਧਾਰਨਾ ਲਈ ਬੈਠਾ ਹੈ। ਇਹਦੇ ਜਾਣ ਨਾਲ, ਦਰਖਤ ਨੂੰ ਹੱਥ ਲਗਾਉਣ ਨਾਲ ਹੀ ਬਿਜਲੀ ਇਹਦੇ ਉੱਤੇ ਗਿਰ ਜਾਏਗੀ। ਉਹ ਵੀ ਵਿਚਾਰਾ ਡਰਦਾ ਡਰਦਾ ਬੱਸ 'ਚੋਂ ਉਤਰਿਆ, ਜਾ ਕੇ ਦਰਖਤ ਨੂੰ ਹੱਥ ਲਗਾਇਆ। ਜਿਉਂ ਹੀ ਹੱਥ ਲਗਾਇਆ, ਬਿਜਲੀ ਗਿਰ ਗਈ। ਪਰ ਬਿਜਲੀ ਦਰਖਤ ਤੇ ਨਹੀਂ ਗਿਰੀ, ਉਸ ਬੱਸ ਤੇ ਗਿਰ ਗਈ।
ਇਹ ਤੋਂ ਇਹ ਸਾਬਿਤ ਹੁੰਦਾ ਹੈ ਕਿ ਕਈ ਵਾਰ ਅਸੀਂ ਜੋ ਸੋਚੀ ਬੈਠੇ ਹੁੰਦੇ ਹਾਂ, ਉੱਦਾਂ ਦਾ ਨਹੀਂ ਹੁੰਦਾ। ਅਸੀਂ ਕਿੰਨੀ ਜਲਦੀ ਜੱਜ ਕਰ ਲੈਂਦੇ ਹਾਂ ਲੋਕਾਂ ਨੂੰ ਕਿ ਇਹ ਪੱਕਾ ਇੱਦਾਂ ਦਾ ਹੀ ਹੋਏਗਾ। ਅਸੀਂ ਲੋਕਾਂ ਦੀ ਜ਼ਿੰਦਗੀ ਬਾਰੇ ਵੀ ਬਹੁਤ ਜੱਜ ਕਰਦੇ ਹਾਂ। ਜੇ ਕਿਸੇ ਨੇ ਨਵੀਂ ਕਾਰ ਲਈ ਹੈ, ਜ਼ਰੂਰ ਦੋ ਨੰਬਰੀ ਪੈਸਾ ਹੋਊਗਾ। ਕੋਈ ਵਧੀਆ ਨੰਬਰਾਂ 'ਚ ਪਾਸ ਹੋਇਆ, ਜ਼ਰੂਰ ਇਹਨੇ ਚੀਟਿੰਗ ਕੀਤੀ ਹੋਊਗੀ। ਕਿਸੇ ਨੇ ਕੋਠੀ ਖਰੀਦੀ ਹੈ, ਉਹਦੇ ਲਈ ਵੀ ਸਾਡੇ ਅਲੱਗ ਹੀ ਵਿਚਾਰ ਹੁੰਦੇ ਨੇ। ਕਿੰਨੀ ਹੈਰਾਨੀ ਦੀ ਗੱਲ ਹੈ ਨਾ, ਅਸੀਂ ਲੋਕਾਂ ਨੂੰ ਹਰ ਤਰੀਕੇ ਨਾਲ ਜੱਜ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਆਪਣੇ ਆਪ ਨੂੰ ਨੈਗੇਟਿਵ ਕਰ ਲੈਂਦੇ ਹਾਂ। ਮੈਂ ਮਾਂ ਦੇ ਕਹਿਣ ਦਾ ਮਤਲਬ ਸਮਝ ਚੁੱਕੀ ਸੀ ਕਿ ਜਿੰਨਾ ਅਸੀਂ ਧਿਆਨ ਲੋਕਾਂ ਵਿੱਚ ਦਿੰਦੇ ਹਾਂ, ਉਸ ਨਾਲੋਂ ਅੱਧਾ ਧਿਆਨ ਵੀ ਅਸੀਂ ਜੇ ਆਪਣੇ ਆਪ ਤੇ ਦਈਏ ਤਾਂ ਸਾਡੀ ਜ਼ਿੰਦਗੀ ਸੁਧਰ ਜਾਵੇ। ਇਸ ਕਰਕੇ ਕਿਸੇ ਨੂੰ ਜੱਜ ਕਰਨ ਦੀ ਬਜਾਏ, ਕਿਸੇ ਦੀਆਂ ਕਮੀਆਂ ਲੱਭਣ ਦੀ ਬਜਾਏ, ਕਿਉਂ ਨਾ ਅਸੀਂ ਆਪਣੇ ਆਪ ਨੂੰ ਤਰਾਸ਼ੀਏ, ਆਪਣੇ ਆਪ ਨੂੰ ਪੋਜ਼ੀਟਿਵ ਕਰੀਏ।